ਸਹੁਰੇ ਆਏ, ਸਹੁਰਿਆਂ ਨੇ ਚਾਰ ਪੰਜ ਜਾਣੇ ਸੀਗੇ ਤੇ ਉਹਨਾਂ ਨੇ ਆ ਕੇ ਤਾੜ ਤਾੜ ਕੁੱਟਿਆ ਇਹ ਜਵਾਕ।
ਐਕਸ-ਰੇਜ਼ ਦੇ ਵਿੱਚ ਜੋ ਵੀ ਆਉਂਦਾ, ਉਹਦੇ ਬੇਸ ਤੇ ਹੀ ਨੇਚਰ ਆਫ ਇੰਜਰੀ ਡਿਕਲੇਅਰ ਕੀਤੀ ਜਾਂਦੀ ਹੈਗੀ।
ਉਹਨੂੰ ਗ੍ਰਿਫਤਾਰ ਕਰਕੇ ਜੇ ਧਾਰਾ ਇੱਕ ਸੌ ਸੱਤ, ਇੱਕ ਸੌ ਇਕਵੰਜਾ ਸੀ ਆਰ ਪੀ ਸੀ ਤਹਿਤ
ਮੁੰਡਾ ਬੈੱਡ ਤੇ ਪਿਆ ਗਾ, ਇੰਨੀਆਂ ਇਹਦੇ ਟਾਂਕੇ ਲੱਗੇ ਨੇ, ਤਿੰਨ ਥਾਵਾਂ ਤੋਂ ਹੱਡੀ ਟੁੱਟੀ ਵੀ ਹੈ ਲੱਤ ਦੀ।
ਜੇ ਉਹਨਾਂ ਨੂੰ ਕੁਛ ਇੱਦਾਂ ਦਾ ਲੱਗਦਾ ਹੈਗਾ ਤਾਂ ਉਹ ਐਸਐਮਓ ਸਰ ਨਾਲ ਗੱਲ ਕਰ ਸਕਦੇ ਨੇ ਹੈਗੇ।
ਤਹਿਤ ਐਸ ਡੀ ਐਮ ਸਾਹਿਬ ਬਰਨਾਲਾ ਦੀ ਕੋਰਟ ਦੇ ਵਿੱਚ ਅਸੀਂ ਉਹਨੂੰ ਪੇਸ਼ ਕਰ ਚੁੱਕੇ ਹਾਂ।
ਸਾਨੂੰ ਪੁਲਿਸ ਨੇ ਕੋਈ ਵਿਸ਼ਵਾਸ ਨਹੀਂ, ਹਜੇ ਕੁਛ ਨਹੀਂ ਸਾਨੂੰ ਪੁਲਿਸ ਨੇ ਦੱਸਿਆ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਮਲਕੀਤ ਕੌਰ ਹੈ ਜੀ।
ਅੱਛਾ, ਕੀ ਗੱਲ ਹੋਈ ਹੈ ਜੀ?
ਇਹ ਹੋਈ ਹੈ ਜੀ, ਬੱਸ ਸਟੈਂਡ 'ਚ ਸੀ ਮੁੰਡਾ ਆਪਣਾ। ਅਸੀਂ ਇਹ ਮੁੰਡੇ ਦਾ ਨਾਂ ਰੁਪਿੰਦਰ ਸਿੰਘ ਹੈ ਜੀ, ਬਾਜਾਖਾਨਾ ਰੋਡ।
ਕੀ ਨਾਮ ਮੁੰਡੇ ਦਾ ਜੀ?
ਹਾਂਜੀ, ਤੇ ਇਹਦੇ ਜਾਣੀ ਕਿ ਸਹੁਰੇ ਨੇਗੇ ਖੁੱਡੀ, ਤੇ ਇਹ ਆਟੋ ਚਲਾਉਂਦਾ ਮੁੰਡਾ, ਬਹੁਤ ਸ਼ਰੀਫ ਹੈ ਮੁੰਡਾ, ਕੋਈ ਇਹਦੀ ਰਿਪੋਰਟ ਨਹੀਂ ਆਈ ਇਹ ਜੀ ਗਲਤ। ਇਹਦੇ ਸਹੁਰੇ ਆਏ, ਸਹੁਰਿਆਂ ਨੇ ਚਾਰ ਪੰਜ ਜਾਣੇ ਸੀਗੇ ਤੇ ਉਹਨਾਂ ਨੇ ਆ ਕੇ ਤਾੜ ਤਾੜ ਕੁੱਟਿਆ ਇਹ ਜਵਾਕ, ਬਹੁਤ ਕੁੱਟਿਆ, ਬਹੁਤ ਜ਼ਿਆਦੇ। ਤੇ ਅਸੀਂ ਉੱਥੇ ਮੌਕੇ ਤੇ ਅ, ਬਾਜ਼ਾਰ ਆਏ ਵੇ ਸੀਗੇ, ਅਸੀਂ ਵੇਖਿਆ ਇਹਨਾਂ ਨੂੰ। ਜਦੋਂ ਵੇਖਿਆ ਤੇ ਉੱਥੇ ਲੋਕਾਂ ਨੇ ਚੱਕ ਕੇ ਇਹਨੂੰ ਹਸਪਤਾਲ ਚ ਲਿਆਂਦਾ। ਹਸਪਤਾਲ ਚ ਆ ਕੇ ਨਾ ਤਾਂ ਇਹਦੇ ਨਹੀਂ ਤਾਂ ਇਹਦੇ ਸਿਰ 'ਚ ਟਾਂਕੇ ਨੇ ਗਿਆਰਾਂ ਜੀ, ਤੇ ਲ- ਅ, ਹੱਡੀ ਟੁੱਟੀ ਹੋਈ ਇਹਦੀ ਲੱਤ ਦੀ ਤਿੰਨ ਥਾਵਾਂ ਤੋਂ। ਤੇ ਇਹਦਾ ਨਾ ਤਾਂ ਡਾਕਟਰ ਸਾਹਿਬ ਨੇ ਕੁਛ ਕਰਿਆਗਾ, ਡਾਕਟਰ ਸੇਖੋਂ ਨੇ ਜੀ ਗਗਨਦੀਪ, ਤੇ ਨਾ ਪੁਲਿਸ ਵਾਲਿਆਂ ਨੇ ਕੋਈ ਕਾਰਵਾਈ ਕੀਤੀ ਹੈ ਜੀ। ਮੁੰਡਾ ਹਸਪਤਾਲ 'ਚ ਪਿਆ, ਇੱਥੋਂ ਇਹਨੂੰ ਧੱਕੇ ਦੇ ਦੇ ਹੁਣ ਹਸਪਤਾਲ 'ਚ ਮੁੰਡੇ ਨੂੰ ਕੱਢੀ ਜਾਂਦੇ ਨੇਗੇ। ਇਹਨੂੰ ਕਹਿੰਦੇ ਵੀ ਤੂੰ ਜਾ ਆਪਦੇ ਘਰੇ, ਨਹੀਂ ਅਸੀਂ ਪੁਲਿਸ ਬੁਲਾਵਾਂਗੇ। ਵੀ ਮੁੰਡਾ ਨਹੀਂ ਨਹੀਂ ਠੀਕ ਕੋਈ ਨਹੀਂ ਜੀ ਮੁੰਡਾ।
ਮੁੰਡਾ ਠੀਕ ਹੈ ਜੀ?
ਅਸੀਂ ਮੁੰਡੇ ਨੂੰ ਚੱਕਦੇ ਨਹੀਂ ਇੱਥੋਂ, ਬੇਸ਼ੱਕ ਅਸੀਂ ਮੁੰਡੇ ਨੂੰ ਥੱਲੇ ਪਾ ਦਿੰਨੇ ਆ, ਇਹਨਾਂ ਨੇ ਇਹ ਗੱਦਾ ਕਿਸੇ ਨੂੰ ਹੋਰ ਦੇਣਾ ਦੇ ਦੇਣ, ਪੁਲਿਸ ਲਿਆਉਣੀ ਆ ਪੁਲਿਸ ਲਿਆਉਣ। ਉਹਨਾਂ ਨੇ ਵਧੀਆ ਪੈਸੇ ਖਾਦੇ ਹੈਗੇ, ਕੋਈ ਸਾਡੀ ਕਾਰਵਾਈ ਨਹੀਂ ਹੁੰਦੀ। ਮੁੰਡਾ ਬੈੱਡ ਤੇ ਪਿਆ ਹੈਗਾ, ਇੰਨੀਆਂ ਇਹਦੇ ਟਾਂਕੇ ਲੱਗੇ ਨੇ, ਤਿੰਨ ਥਾਵਾਂ ਤੋਂ ਹੱਡੀ ਟੁੱਟੀ ਵੀ ਹੈ ਲੱਤ ਦੀ, ਪਲਾਸਟਰ ਕੀਤਾ ਹੋਇਆ ਹੈਗਾ।
ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਵੀ ਸਾਨੂੰ ਇਨਸਾਫ ਮਿਲ ਜੇ, ਬਸ ਇਨਸਾਫ ਮਿਲ ਜੇ। ਡਾਕਟਰ ਸਾਡੇ ਨਾਲ ਧੱਕਾ ਕਰੀ ਜਾਂਦੇ ਆ, ਗਗਨਦੀਪ ਸੇਖੋਂ ਨੇ ਕੁਛ ਵੀ ਨਹੀਂ ਸਾਡਾ ਉਹ ਕੀਤਾ। ਤੇ ਅਸੀਂ ਤਾਂ ਇਹ ਕਹਿੰਦੇ ਸਾਨੂੰ ਇਨਸਾਫ ਮਿਲੇ ਇਹਦਾ। ਤੇ ਸਾਨੂੰ ਧੱਕੇ ਨਾਲ ਅੱਜ ਕੱਢੀ ਜਾਂਦੇ ਆ ਇੱਥੋਂ, ਕਹਿੰਦੇ ਵੀ ਇਹਨੂੰ ਲੈ ਕੇ ਜਾਓ। ਅਸੀਂ ਲੈ ਕੇ ਨਹੀਂ ਜਾਣਾ, ਬੇਸ਼ੱਕ ਦੀ ਥੱਲੇ ਪਾ ਦੇਣ ਸਾਡੇ ਮੁੰਡੇ ਨੂੰ। ਕਹਿੰਦੇ ਵੀ ਇਹਨੂੰ ਲੈ ਜਾਓ, ਨਹੀਂ ਅਸੀਂ ਪੁਲਿਸ ਬੁਲਾਉਣੇ ਹੈਗੇ। ਪੁਲਿਸ ਨੂੰ ਬੁਲਾ ਲੈਣ, ਕੱਢਣ ਸ- ਇੱਥੇ, ਅਸੀਂ ਮੁੰਡੇ ਨੂੰ ਥੱਲੇ ਪਾ ਲਾਂਗੇ। ਅਸੀਂ ਹਜੇ ਲਿਜਾਂਦੇ ਨਹੀਂ ਜਿੰਨਾ ਚਿਰ ਸਾਡਾ ਇਨਸਾਫ ਨਹੀਂ ਮਿਲਦਾ।
ਕਾਰਵਾਈ ਕਿਹਦੇ ਖਿਲਾਫ ਕੀਤੀ ਹੋਈ ਹੈ ਜੀ?
ਕਾਰਵਾਈ ਕੀਤੀ ਵੀ ਹੈ ਜੀ, ਇਹ ਚਾਰ ਪੰਜ ਜਾਣੇ ਨੇਗੇ, ਦਾਦਾ ਹੈਗਾ, ਸਾਲਾ ਹੈਗਾ, ਤੇ ਇਹਦੇ ਚਾਰ ਪੰਜ ਜਾਣੇ ਨੇਗੇ ਉਹ ਖੁੱਡੀ ਤੋਂ।
ਪੁਲਿਸ ਨੇ ਕੀ ਵਿਸ਼ਵਾਸ ਦਿਵਾਇਆ ਤੁਹਾਨੂੰ ਤੱਕ ਜੀ?
ਸਾਨੂੰ ਪੁਲਿਸ ਨੇ ਕੋਈ ਵਿਸ਼ਵਾਸ ਨਹੀਂ, ਹਜੇ ਕੁਛ ਨਹੀਂ ਸਾਨੂੰ ਪੁਲਿਸ ਨੇ ਦੱਸਿਆ। ਸਾਨੂੰ ਨਾ ਪੁਲਿਸ ਰਾਹ ਪਾਉਂਦੀ ਹੈ ਜੀ। ਜੇ ਅਸੀਂ ਜਾਂਦੇ ਹਾਂ ਥਾਣੇ 'ਚ, ਸਾਨੂੰ ਕਹਿ ਦਿੰਦੇ ਐ ਐਂ ਹੈ, ਨਾਰਮਲ ਲਿਖਿਆ ਹੈ, ਫਲਾਨਾ ਲਿਖਿਆ ਹੈ, ਐਂ ਕਹੀ ਜਾਂਦੇ ਹੈਗੇ।
ਕੀ ਨਾਮ ਵੀਰੇ ਆਪਣਾ?
ਮੇਰਾ ਰੁਪਿੰਦਰ ਸਿੰਘ।
ਅੱਛਾ, ਕੀ ਗੱਲ ਹੋਈ ਸੀਗੀ?
ਲੜਾਈ ਹੋਈ ਸੀ ਜੀ।
ਕਿਹਦੇ ਨਾਲ ਹੋਈ ਲੜਾਈ ਤੁਹਾਡੀ?
ਮੇਰੇ ਸਾਲੇ ਨਾਲ ਹੀ ਹੋਈ ਸੀ, ਰਾਜੂ ਨਾਲ।
ਕੀ ਨਾਮ ਉਹਨਾਂ ਦਾ?
ਰਾਜੂ ਹੈ ਜੀ।
ਅੱਛਾ, ਲੜਾਈ ਦਾ ਕੀ ਕਾਰਨ ਸੀ, ਕਿਉਂ ਲੜੇ?
ਲੜਾਈ ਦਾ ਤਾਂ ਆਪ ਵਿੱਚ ਦੀ ਵੀ ਸਾਡੀ ਮਾੜੀ ਮੋਟੀ ਸੀ ਜੀ। ਇਹਨੇ ਮੁੰਡੇ ਮਾਂਡੇ ਹੋਰ ਬੁਲਾ ਲਏ ਜੀ, ਇਹਨੇ ਵਾਹਵਾ ਕੁੱਟਿਆ ਮੈਨੂੰ।
ਕੁੱਟਣ ਤੋਂ ਬਾਅਦ ਨੂੰ ਹਸਪੀਟਲ ਕੌਣ ਲੈ ਕੇ ਆਇਆ?
ਉਹਤੋਂ ਬਾਅਦ ਮੇਰੇ ਜਿਹੜੇ ਮੇਰੇ ਉੱਥੇ ਸੀਗੇ ਆਪਣੇ ਆਟੋ ਵਾਲੇ ਮੁ- ਸੀਗੇ, ਮੇਰੇ ਸਟਾਫ ਮੈਂਬਰ ਲੈ ਕੇ ਆਏ ਮੈਨੂੰ ਚੱਕ ਕੇ। ਹਾਂ।
ਤੇ ਹੁਣ ਮਤਲਬ ਕੀ ਦਿੱਕਤ ਆ ਤੁਹਾਨੂੰ? ਪੁਲਿਸ ਸੁਣਵਾਈ ਨਹੀਂ ਕਰ ਰਹੀ?
ਨਾ ਜੀ ਨਾ, ਕੋਈ ਨਹੀਂ ਸੁਣਵਾਈ ਕਰ ਰਹੀ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਮੈਂ ਕਰਦਾ ਜੀ ਇਨਸਾਫ ਮਿਲਣਾ ਚਾਹੀਦਾ, ਇਨਸਾਫ ਨਹੀਂ ਮਿਲ ਰਿਹਾ।
ਅਸਾਂ ਜਿਹੜੀ ਤੁਸੀਂ ਕਾਰਵਾਈ ਦੀ ਮੰਗ ਕੀਤੀ ਹੈ, ਕਿਹਦੀ ਕਿਹਦੇ ਖਿਲਾਫ ਕੀਤੀ ਹੈ?
ਇਹ ਕਾਰਵਾਈ ਮੈਂ ਕਰਨੀ ਚਾਹੁੰਦੀ ਆ ਇਹ 'ਤੇ ਜੀ, ਮੇਰੇ ਸਾਲੇ 'ਤੇ ਜੀ, ਇਹਦੇ ਨਾਲ ਹੋਰ ਸੀਗੇ ਮੁੰਡੇ, ਉਹਨਾਂ 'ਤੇ ਜੀ।
ਕਿੰਨੇ ਜਣੇ ਆ ਜੀ?
ਚਾਰ ਪੰਜ ਜਾਣੇ ਆ ਜੀ।
ਕੀ ਕੀ ਨਾਮ ਉਹਨਾਂ ਦੇ?
ਨਾਮ ਤਾਂ ਨਹੀਂ ਮੈਂ ਜਾਣਦਾ, ਅਣਪਛਾਤੇ ਬੰਦੇ ਸੀਗੇ ਜੀ।
ਤੁਹਾਡੇ ਸਾਲੇ ਦਾ ਕੀ ਨਾਮ ਹੈ?
ਮੇਰਾ ਰਾਜੂ ਹੈ ਜੀ ਉਹਦਾ ਨਾਮ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਪਰਚਾ ਦਰਜ ਹੋਣਾ ਚਾਹੀਦਾ ਜੀ। ਮੈਨੂੰ ਵੀਹ ਦਿਨ, ਦਸ ਦਿਨ ਹੋ ਗਏ ਜੀ ਇੱਥੇ ਪਏ ਨੂੰ।
ਠੀਕ ਹੈ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਤੁਹਾਡਾ?
ਜਗਦੇਵ ਸਿੰਘ ਹੈ ਜੀ।
ਅੱਛਾ, ਕੀ ਗੱਲ ਹੋਈ ਸੀਗੀ?
ਗੱਲ ਕੀ ਹੋਈ ਹੈ ਜੀ, ਇਹ ਘਰੋਂ ਆਟੋ ਲੈ ਕੇ ਆਇਆ ਤੇ ਆਉਂਦਿਆਂ ਨੂੰ ਮੂਹਰੇ ਖੜੇ ਤੇ।
ਇਹ ਕੌਣ ਆ, ਤੁਹਾਡੇ ਬੇਟਾ ਹੈ ਜੀ?
ਹਾਂ, ਤੇ ਆਉਂਦੇ ਨੂੰ ਇਹਨੂੰ ਢਾਹ ਲਿਆ।
ਕਿਹਨੇ ਜੀ?
ਰਾਜੂ ਨੇ ਜੀ, ਉਹਦੇ ਸਾਲੇ ਨੇ।
ਰਾਜੂ ਕੌਣ ਹੈ ਜੀ?
ਹੈ ਜੀ?
ਰਾਜੂ ਕੌਣ ਹੈ?
ਇਹਦਾ ਸਾਲਾ ਜੀ।
ਅੱਛਾ।
ਹਾਂ।
ਫਿਰ ਕੀ ਹੋਇਆ ਜੀ?
ਹੈ ਜੀ?
ਉਸ ਤੋਂ ਬਾਅਦ ਕੀ ਹੋਇਆ?
ਫੇਰ ਹੋਇਆ ਜੀ, ਉਹਨਾਂ ਨੇ ਆਪਣਾ ਸਟੈਂਡ ਵਾਲਿਆਂ ਨੇ ਛਡਾ ਕੇ ਤੇ ਉਹ ਦਾਖਲ ਕਰਕੇ ਗਏ ਨੇ, ਅਸੀਂ ਤਾਂ ਜੀ ਮਗਰੋਂ ਆਏ ਆਂਗੇ।
ਇਹਨੂੰ ਕੁੱਟਣ ਕੌਣ ਕੌਣ ਆਇਆ ਜੀ?
ਇਹਨੂੰ ਕੁੱਟਣ ਆਇਆ ਰਾਜੂ, ਇਹਦਾ ਸਾਲਾ ਜੀ, ਤੇ ਇੱਕ ਮੁੰਡਾ ਹੋਰ ਸੀ ਨਾਲ ਇਹਦੇ।
ਹੁਣ ਮੰਗ ਕੀ ਕਰਦੇ ਹੋ?
ਹਾਂ, ਮੰਗ ਕਰਦੇ ਆ ਜੀ, ਦੇਖ ਲੈ ਇਹਦਾ ਵੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਇਸ ਗੱਲ ਦਾ, ਵੀ ਨਾ ਪੁਲਿਸ ਵਾਲੇ ਕੁਝ ਕਰਦੇ ਨੇ ਤੇ ਨਾ ਇਹ ਕਰਦੇ ਨੇ ਡਾਕਟਰ ਕੁਝ ਕਰਦੇ ਨੇ।
ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਬੈਠਿਆਂ ਨੂੰ?
ਅੱਛਾ, ਨੌ ਦਿਨ ਹੋ ਗਏ ਜੀ ਅੱਜ ਬੈਠਿਆਂ ਨੂੰ।
ਨੌ ਦਿਨਾਂ ਵਿੱਚ ਕੀ ਕਹਿੰਦੇ ਨੇ ਤੁਹਾਨੂੰ?
ਕੁਛ ਨਹੀਂ ਕਿਹਾ ਜੀ ਇਹਨਾਂ ਨੇ ਬਸ।
ਇਨਸਾਫ ਦੀ ਕੀ ਮੰਗ ਕਰਦੇ ਹੋ?
ਇਨਸਾਫ ਦੀ ਮੰਗ ਜੀ, ਜਿਹੜਾ ਇਨਸਾਫ ਹੈਗਾ ਉਹ ਸਾਨੂੰ ਮਿਲਣਾ ਚਾਹੀਦਾ ਗਾ। ਹੂੰ।
ਇੰਦਰ ਸਿੰਘ ਜੀ ਨੇ ਉਹਨਾਂ ਦੀ ਫੈਮਿਲੀ ਵੱਲੋਂ ਇਲਜ਼ਾਮ ਲਾਏ ਗਏ ਨੇ ਵੀ ਡਾਕਟਰ ਸਾਹਿਬ ਨੇ ਜਿਹੜੀ ਰਿਪੋਰਟ ਹੈ ਉਹਨਾਂ ਦੇ ਸਿਰ 'ਚ ਟਾਂਕੇ ਲੱਗੇ ਨੇ, ਜਿਹੜੀ ਰਿਪੋਰਟ ਹੈ ਉਹ ਨਾਰਮਲ ਬਣਾਈ ਗਈ ਹੈ ਜੀ।
ਅੱਛਾ।
ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਵੀ ਸਾਡੇ ਕੋਲ ਕੋਈ ਪੇਸ਼ੈਂਟ ਆਉਂਦਾ ਗਾ, ਉਹਦੀ ਪਰਚਿਆ ਕੱਟਣ ਤੋਂ ਬਾਅਦ ਐਕਸ-ਰੇ ਤੇ ਅੱਗੇ ਹੋਰ ਡਾਕਟਰਸ ਦੇ ਓਪੀਨੀਅਨ ਹੁੰਦੇ ਨੇ, ਸਰਜੀਕਲ ਓਪੀਨੀਅਨ ਜਾਂ ਹੱਡੀਆਂ ਵਾਲੇ ਡਾਕਟਰ ਦੇ ਓਪੀਨੀਅਨ। ਜਿਹੜੇ ਹੱਡੀਆਂ ਵਾਲੇ ਡਾਕਟਰ ਦੇ ਓਪੀਨੀਅਨ ਜਾਂ ਐਕਸ-ਰੇਜ਼ ਦੇ ਵਿੱਚ ਜੋ ਵੀ ਆਉਂਦਾ, ਉਹਦੇ ਬੇਸ ਤੇ ਹੀ ਨੇਚਰ ਆਫ ਇੰਜਰੀ ਡਿਕਲੇਅਰ ਕੀਤੀ ਜਾਂਦੀ ਹੈਗੀ। ਤਾਂ ਮੈਨੂੰ ਇਸ ਕੇਸ ਦੇ ਲਈ ਸਪੈਸੀਫਿਕ ਨਹੀਂ ਪਤਾ, ਬਟ ਜੋ ਵੀ ਸਾਡੇ ਪ੍ਰੋਸੀਜਰ ਆ ਉਹ ਇਹੀ ਪ੍ਰੋਸੀਜਰ ਹੈਗਾ ਵਾ ਕਿ ਉਹਨਾਂ ਦੇ ਬੇਸ ਤੇ ਨੇਚਰ ਆਫ ਇੰਜਰੀ ਡਿਕਲੇਅਰ ਕੀਤੀ ਜਾਂਦੀ ਹੈ, ਤੇ ਆਮ ਸ਼ੋਰ ਕਿ ਇਸ ਕੇਸ ਦੇ ਵਿੱਚ ਵੀ ਉਹੀ ਚੀਜ਼ ਕੀਤੀ ਗਈ ਹੋਊਗੀ। ਦੇਖੋ, ਨਾ ਹੀ ਮੇਰੇ ਕੋਲ ਹਜੇ ਤੱਕ ਕੋਈ ਇੱਦਾਂ ਦੀ ਗੱਲ ਪਹੁੰਚੀ ਹੈਗੀ ਹੈਗੀ ਕਿ ਇੱਦਾਂ ਦਾ ਕੁਝ ਹੋਇਆ ਹੈਗਾ ਗਾ। ਜੇ ਉਹਨਾਂ ਨੂੰ ਕੁਝ ਇੱਦਾਂ ਦਾ ਲੱਗਦਾ ਹੈਗਾ ਤਾਂ ਉਹ ਐਸਐਮਓ ਸਰ ਨਾਲ ਗੱਲ ਕਰ ਸਕਦੇ ਨੇ ਹੈਗੇ। ਜੇ ਕੁਝ ਡਿਕਲੇਅਰ ਹੋਇਆ ਹੋਊਗਾ ਤਾਂ ਉਹ ਐਕਸ-ਰੇਜ਼ ਦੇ ਬੇਸ ਤੇ ਹੀ ਡਿਕਲੇਅਰ ਹੋਇਆ ਹੋਊਗਾ।
ਜੀ, ਇੱਕ ਇੱਥੇ ਬੱਸ ਸਟੈਂਡ ਵਿੱਚ ਲੜਾਈ ਹੋਈ ਸੀਗੀ, ਸਾਲੇ ਤੇ ਪ੍ਰਾਹੁਣੇ ਦੀ ਹੈ, ਉਹਦੇ ਵਿੱਚ ਸੱਟਾਂ ਲੱਗੀਆਂ ਨੇ, ਤਾਂ ਉਹਦੇ ਮਾਮਲਾ ਤੁਹਾਡੇ ਧਿਆਨ 'ਚ ਹੈ ਜੀ?
ਜੀ। ਬਿਲਕੁਲ ਧਿਆਨ 'ਚ ਹੈ ਜੀ। ਇੱਕ ਇਹ ਹੈਗਾ ਰੁਪਿੰਦਰ ਸਿੰਘ ਪੁੱਤਰ ਜਗਦੇਵ ਸਿੰਘ, ਕੋਠੇ ਰਾਮਸਰ ਦਾ ਰਹਿਣ ਵਾਲਾ ਸੀ। ਇਹ ਐਡਮਿਟ ਹੋਇਆ ਸੀ ਸਿਵਲ ਹਸਪੀਟਲ। ਅਸੀਂ ਇਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਉਹਦਾ ਅੰਦਰਾਜ ਕੀਤਾ ਔਰ ਜਿਹੜਾ ਉੱਤਰਵਾਦੀ ਸੀ ਉਹਦਾ ਸਾਲਾ, ਉਹਦੇ ਅਗੇਂਸਟ ਅਸੀਂ ਅ, ਜਿਹੜਾ ਹੈਗਾ ਡੀ ਡੀ ਆਰ ਬਾਰਾਂ ਤੇ ਦੋ ਚਾਰ ਚੌਵੀ ਨੂੰ ਉਹਨੂੰ ਗ੍ਰਿਫਤਾਰ ਕਰਕੇ ਜੇਰ ਧਾਰਾ ਇੱਕ ਸੌ ਸੱਤ, ਇੱਕ ਸੌ ਇਕਵੰਜਾ ਸੀ ਆਰ ਪੀ ਸੀ ਤਹਿਤ ਐਸ ਡੀ ਐਮ ਸਾਹਿਬ ਬਰਨਾਲਾ ਦੀ ਕੋਰਟ ਦੇ ਵਿੱਚ ਅਸੀਂ ਉਹਨੂੰ ਪੇਸ਼ ਕਰ ਚੁੱਕੇ ਹਾਂ ਤੇ ਇਹਦੀ ਜਿਹੜੀ ਡਾਕਟਰੀ ਰਿਪੋਰਟ ਅਸੀਂ ਹਾਸਲ ਕਰ ਲਈ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਚੁੱਕੀ ਹੈ।